ਨਿੱਕੀਆਂ ਜਿੰਦਾਂ ਵੱਡੇ ਸਾਕੇ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਅੱਜ ਜਿਹੜਾ ਸ਼ਹੀਦੀਆਂ ਜਿਹੜਾ ਅੱਜ ਪ੍ਰਣਾਮ ਕੀਤਾ ਜਾ ਰਿਹਾ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅੱਜ ਜਿਹੜਾ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਕਿਪਸ ਮਾਰਕੀਟ ਸਰਾਭਾ ਨਗਰ ਲੁਧਿਆਣਾ ਵਿਖੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਨੌਜਵਾਨ ਪੀੜ੍ਹੀ ਨੂੰ ਕੇਸਾਂ ਦੀ ਮਹੱਤਤਾ ਬਾਰੇ ਦੱਸਣ ਦੇ ਲਈ ਅੱਜ ਜਿਹੜਾ ਉਹਨਾਂ ਨੂੰ ਦਸਤਾਰ ਸਜਾਈ ਜਾ ਰਹੀ ਆ। ਸਾਡੇ ਨਾਲ ਕੁਝ ਨੌਜਵਾਨ ਵੀਰ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਨੌਜਵਾਨ ਪੀੜ੍ਹੀ ਨੂੰ ਜੋ ਪ੍ਰੇਰਣਾ ਦਿੱਤੀ ਜਾ ਰਹੀ ਆ ਕੇਸ ਰੱਖਣ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਸੰਦਰਭ ਦੇ ਵਿੱਚ ਜਿੱਥੇ ਸਾਰੀ ਦੁਨੀਆ 'ਚ ਇੱਕ ਸੋਗ ਦਾ ਮਾਹੌਲ ਹੁੰਦਾ, ਉਹਦੇ ਨਾਲ ਨਾਲ ਇੱਕ ਚੜ੍ਹਦੀ ਕਲਾ ਦਾ ਵੀ ਮਾਹੌਲ ਹੁੰਦਾ, ਕਿਉਂਕਿ ਉਹ ਸੋਗ ਦਾ ਮਾਹੌਲ ਇਦਾਂ ਵੀ ਮਤਲਬ ਸਰੀਰਕ ਰੂਪੀ ਕਰਕੇ ਜਾਂ ਉਹਨਾਂ ਦੇ ਜਿਹਨੇ ਤਸੀਹੇ ਸਹੇ ਹਨਾ, ਉਹਦੇ ਕਰਕੇ ਸੋਗ ਦਾ ਮਾਹੌਲ ਆ, ਪਰ ਚੜ੍ਹਦੀ ਕਲਾ ਦਾ ਮਾਹੌਲ ਇਸ ਕਰਕੇ ਆ ਵੀ ਉਹ ਉਹਨਾਂ ਨੇ ਉਸ ਟਾਈਮਾਂ ਦੇ ਵਿੱਚ ਵੀ ਗੁਰੂ ਸਾਹਿਬਾਨਾਂ ਵੱਲੋਂ ਦਿੱਤੀਆਂ ਹੋਈਆਂ ਜਿਹੜੀਆਂ ਸਿੱਖਿਆਵਾਂ ਸੀ ਉਹ ਤੋਂ ਡੋਲੇ ਨਹੀਂ, ਈਨ ਨਹੀਂ ਮੰਨੀ, ਤੇ ਸਾਨੂੰ ਇਹ ਸਿੱਖਿਆ ਦੇ ਕੇ ਗਏ ਆ ਵੀ ਯਾਰ ਇਸ ਤੋਂ ਵੀ ਵੱਡੀ ਜੇ ਕੋਈ ਤਰਾਸਦੀ ਦੀ ਗੱਲ ਹੋਵੇ ਨਾ, ਤੁਸੀਂ ਉਦੋਂ ਵੀ ਹੀ ਈਨ ਨਹੀਂ ਮੰਨਣੀ। ਸੋ ਐਡੀਆਂ ਵੱਡੀਆਂ ਵੱਡੀਆਂ ਸਾਡੇ ਕੋਲ ਐਗਜ਼ਾਮਪਲਸ ਨੇ। ਸਿਰਫ ਗੱਲ ਇੰਨੀ ਕੁ ਸੀਗੀ ਬਈ ਤੁਸੀਂ ਕੇਸ ਕਤਲ ਕਰਾ ਦਿਓ, ਤੁਸੀਂ ਇਸਲਾਮ ਕਬੂਲ ਕਰ ਲਓ, ਇੰਨੀ ਕੁ ਗੱਲ ਪਿੱਛੇ ਸੀਗੀ, ਪਰ ਉਹ ਇੰਨੀ ਛੋਟੀ ਗੱਲ ਨਹੀਂ ਸੀ। ਉਹ ਸਿੱਧਾ ਸਿੱਧਾ ਆਪਣੇ ਧਰਮ ਤੋਂ, ਆਪਣੇ ਅਕੀਦੇ ਤੋਂ ਮੁੜਨਾ ਸੀ। ਸੋ ਅੱਜ ਜਦੋਂ ਦਸਤਾਰਾਂ ਸਜਾਈਆਂ ਜਾ ਰਹੀਆਂ, ਸਾਰਿਆਂ ਨੂੰ ਇਹੀ ਸਮਝਾਇਆ ਜਾ ਰਿਹਾ ਵੀ ਦਸਤਾਰਾਂ ਕਿੰਨੀਆਂ ਮਹੱਤਵ ਨੇ, ਇੱਕ ਦਸਤਾਰ ਕਰਕੇ ਕਿੰਨੀਆਂ ਸ਼ਹਾਦਤਾਂ ਹੋਈਆਂ। ਇਹ ਇੰਨੀ ਸੌਖੀ ਦਸਤਾਰ ਨਹੀਂ ਮਿਲੀ, ਬਹੁਤ ਸ਼ਹਾਦਤਾਂ ਤੋਂ ਬਾਅਦ ਇਹ ਦਸਤਾਰਾਂ ਮਿਲੀਆਂ। ਸੱਤ ਸਾਲ ਤੇ ਨੌਂ ਸਾਲ ਦੀ ਵੀਰੇ ਉਮਰ ਕੀ ਹੁੰਦੀ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿੰਨੀ ਕੁ ਉਮਰ ਹੁੰਦੀ ਹੈ? ਉਸ ਉਮਰ ਦੇ ਵਿੱਚ ਵੀ ਜੇ ਸ਼ਹਾਦਤ ਪਾਉਣੀ ਪਵੇ, ਇਹਦਾ ਮਤਲਬ ਦਸਤਾਰ ਕੋਈ ਬਹੁਤ ਲਾਸਾਨੀ ਚੀਜ਼ ਹੈ। ਸੋ ਉਹ ਅਹਿਸਾਸ ਨੂੰ ਜੀਣ ਲਈ, ਇਹਨਾਂ ਨੂੰ ਅਹਿਸਾਸ ਭਰਨ ਲਈ ਅਸੀਂ ਸਾਰਿਆਂ ਦੇ ਅੱਜ ਦਸਤਾਰਾਂ ਸਜਾ ਰਹੇ ਹਾਂ ਜੀ।
ਸੋ ਅੱਜ ਜਿਹੜੀ ਦਸਤਾਰ ਦੀ ਮਹੱਤਤਾ ਇੱਥੇ ਦੱਸੀ ਜਾ ਰਹੀ ਆ ਤੇ ਸਾਡੇ ਨਾਲ ਮੌਜੂਦ ਨੇ ਜਿਹੜੇ ਅੱਜ ਦਸਤਾਰ ਸਜਾ ਰਹੇ ਨੇ, ਕਿਵੇਂ ਦੀ ਜਿਹੜੀ ਫੀਲਿੰਗ ਹੋ ਰਹੀ ਹੈ ਅੱਜ?
ਬਹੁਤ ਵਧੀਆ ਫੀਲਿੰਗ ਹੈ ਜੀ। ਸਾਨੂੰ ਆਪਣੀਆਂ ਜੋ ਪੁਰਾਣੀਆਂ ਸ਼ਹੀਦੀਆਂ ਨੇ ਸਾਰੀਆਂ ਯਾਦ ਕਰਨੀਆਂ ਚਾਹੀਦੀਆਂ ਤੇ ਸਾਨੂੰ ਲੱਗਦਾ ਕਿ ਸਾਰਿਆਂ ਨੂੰ ਪੰਜਾਬ 'ਚ ਰਹਿੰਦੇ ਪੱਗ ਬੰਨ੍ਹਣੀ ਚਾਹੀਦੀ ਆ।
ਸੋ ਲੁਧਿਆਣਾ ਵਾਸੀ ਜਿਹੜੇ ਅੱਜ ਉਪਰਾਲਾ ਕਰ ਰਹੇ ਨੇ, ਸਾਡੇ ਨਾਲ ਜਿਹੜੇ ਨੌਜਵਾਨ ਵੀਰ ਨੇ ਉਹ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ, ਉੱਥੇ ਹੀ ਬੱਚਿਆਂ ਵੱਲੋਂ ਜਿਹੜਾ ਸਿੱਖੀ ਨਾਲ ਜੁੜਨ ਦਾ ਜਿਹੜਾ ਇੱਕ ਉਪਰਾਲਾ ਕੀਤਾ ਜਾ ਰਿਹਾ, ਜਿਹੜੇ ਸਾਹਿਬਜ਼ਾਦਿਆਂ ਨੂੰ ਅੱਜ ਸ਼ਰਧਾਂਜਲੀ ਦਿੱਤੀ ਜਾ ਰਹੀ ਆ, ਉੱਥੇ ਨਮਨ ਵੀ ਕੀਤਾ ਜਾ ਰਿਹਾ। ਸਾਡੇ ਨਾਲ ਜਿਹੜੇ ਸਰਾਭਾ ਨਗਰ ਮਾਰਕੀਟ ਦੇ ਵੀਰ ਨੇ ਮੌਜੂਦ ਨੇ, ਸਰ ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਦਿਨ ਅਸੀਂ ਹਰ ਸਾਲ ਇੱਥੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਲਾਉਂਦੇ ਹਾਂ, ਇੱਦਾਂ ਲੋਕਾਂ ਨੂੰ ਅਵੇਅਰ ਕਰਦੇ ਹਾਂ, ਕਿਉਂਕਿ ਜਿਵੇਂ ਕ੍ਰਿਸਮਸ ਮਨਾਈ ਜਾਂਦੀ ਹੈ, ਸਾਰੇ ਧਰਮ ਚੰਗੇ ਨੇ, ਸਾਰੇ ਧਰਮਾਂ ਨੂੰ ਮੰਨੋ, ਪਰ ਇਹਦੇ ਨਾਲ ਨਾਲ ਕੀ ਜਿੰਨੇ ਵੀ ਲੋਕ ਇੱਥੇ ਆਉਂਦੇ ਨੇ ਦੂਰੋਂ ਦੂਰੋਂ, ਉਹ ਇਸ ਜਿਹੜਾ ਇੰਨਾ ਵੱਡਾ ਦਿਹਾੜਾ ਇਹਨੂੰ ਯਾਦ ਰੱਖਣ। ਤੇ ਸਾਰੇ ਆਪਣੇ
ਤੇ ਅੱਜ ਜਿਹੜਾ ਦਸਤਾਰਾਂ ਦਾ ਵੀ ਲੰਗਰ ਲਗਾਇਆ ਗਿਆ,
ਇਹ ਅਸੀਂ ਲਾਇਆ ਜੀ ਲੋਕਾਂ ਨੂੰ ਜਿਹੜੀਆਂ ਦਸਤਾਰਾਂ ਬੰਨ੍ਹਣ ਭੁੱਲ ਗਏ ਸੀ, ਅਸੀਂ ਕਹਿੰਦੇ ਵੀ ਦਸਤਾਰਾਂ ਬੰਨਣ ਲੋਕੀ, ਦਸਤਾਰਾਂ ਬੰਨ੍ਹ ਅਸੀਂ ਦਸਤਾਰ ਬੰਨ੍ਹਣੀ ਹੈ ਤੇ ਗੁਰੂ ਸਾਹਿਬ ਨੂੰ ਯਾਦ ਕਰਨਗੇ ਤੇ ਗੁਰੂ ਸਾਹਿਬ ਦੀਆਂ ਸ਼ਹੀਦੀਆਂ ਨੂੰ ਯਾਦ ਕਰਨਗੇ।
ਹੋਰ ਵੀ ਵੀਰ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਸਾਹਿਬਜ਼ਾਦਿਆਂ ਨੂੰ ਨਮਨ ਕੀਤਾ, ਸ਼ਹੀਦਾਂ ਨੂੰ ਪ੍ਰਣਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਜਿਹੜਾ ਉਪਰਾਲਾ ਜਾ ਰਿਹਾ, ਇਹ ਇੱਕ ਦੱਸਿਆ ਜਾ ਰਿਹਾ ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਹੋਣਾ ਚਾਹੀਦਾ ਸਾਡਾ ਇਤਿਹਾਸ ਕੀ ਹੈ। ਇਹ ਹਰ ਸਾਲ ਇਸੇ ਲਈ ਇਹਨੂੰ ਰਿਮਾਈਂਡ ਕਰਾਉਂਦੇ ਹਾਂ ਤਾਂ ਕਿ ਬੱਚਿਆਂ ਨੂੰ ਇਹ ਪਤਾ ਲੱਗੇ ਵੀ ਸਾਡੀ ਸਾਡੇ ਪਿੱਛੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਨੇ ਸ਼ਹਾਦਤ ਦਿੱਤੀ ਸੀ। ਛੋਟੇ ਛੋਟੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਸ਼ਹੀਦ ਹੋਏ, ਦੋ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਨੀਹਾਂ ਚਿਣੇ ਗਏ। ਇਹ ਸਾਡੇ ਬੱਚਿਆਂ ਨੂੰ ਤਾਂ ਹੀ ਪਤਾ ਲੱਗੇਗਾ ਇਤਿਹਾਸ ਦਾ ਜੇ ਅਸੀਂ ਇਹਨਾਂ ਨੂੰ ਜਾਗਰੂਕ ਕਰਦੇ ਰਹਾਂਗੇ ਜੀ।
ਸੋ ਬੱਚਿਆਂ ਨੂੰ ਇਤਿਹਾਸ ਦੀ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਆ, ਛੋਟੇ ਛੋਟੇ ਬੱਚਿਆਂ ਵੱਲੋਂ ਜਿਹੜਾ ਸਿੱਖੀ ਨਾਲ ਜੋੜਨ ਦਾ ਉਪਰਾਲਾ ਕੀਤਾ, ਦਸਤਾਰ ਸਜਾਈ ਆ ਤੁਸੀਂ ਅੱਜ।
ਸਾਨੂੰ ਬਹੁਤ ਵਧੀਆ ਲੱਗਦਾ, ਸਾਡੇ ਗੁਰੂ ਸਾਹਿਬ ਜੀ ਨੇ ਸਾਡੇ ਲਈ ਆਪਣਾ ਸਾਰਾ ਸਰਬੰਸ ਵਾਰਤਾ, ਇਸ ਲਈ ਸਾਨੂੰ ਚਾਹੀਦਾ ਵੀ ਆਪਾਂ ਵੀ ਗੁਰੂ ਸਾਹਿਬ ਨੂੰ ਯਾਦ ਕਰੀਏ, ਉਹਨਾਂ ਉਹਨਾਂ ਦੀ ਜੇ ਬਖਸ਼ੀ ਦਸਤਾਰ ਆਪਾਂ ਸਜਾਈਏ।
ਸੋ ਗੁਰੂ ਸਾਹਿਬ ਨੂੰ ਬਖਸ਼ੀ ਦਸਤਾਰ ਦੀ ਅੱਜ ਜਿਹੜੀ ਮਹੱਤਤਾ ਦੱਸੀ ਜਾ ਰਹੀ ਆ। ਹੋਰ ਵੀ ਇੱਥੇ ਬੱਚੇ ਪਹੁੰਚੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਅੱਜ ਇੱਥੇ ਲੰਗਰ ਲਾਇਆ ਗਿਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਅੱਜ। ਆਹ ਲੰਗਰ ਇਸ ਵਾਸਤੇ ਲਾਇਆ ਗਿਆ ਕਿ ਸਾਹਿਬਜ਼ਾਦਿਆਂ ਨੂੰ ਕੋਈ ਭੁੱਲੇ ਨਾ, ਜਿਹੜੀ ਆਪਾਂ ਨੂੰ ਦਸਤਾਰ ਦੀ ਬਖਸ਼ੀਸ਼ ਦਿੱਤੀ ਗਈ ਆ ਉਹਨੂੰ ਭੁੱਲੇ ਨਾ। ਕਈ ਲੋਕਾਂ ਨੇ ਕੇਸ ਕਟਾਤੇ ਸੀਗੇ ਆਪਣੀ, ਕੋਈ ਆਪਣੀ ਜਿਹੜੀ ਜਨਰੇਸ਼ਨ ਚੇਂਜ ਹੁੰਦੇ ਹੁੰਦੇ ਆਪਣੀ ਜਨਰੇਸ਼ਨ ਨਾਲ ਬਦਲਣਾ ਬਦਲੋ, ਬਟ ਆਪਣੇ ਧਰਮ ਨੂੰ ਨਾ ਭੁੱਲੋ। ਧਰਮ ਨੂੰ ਭੁੱਲਦੇ ਭੁੱਲਦੇ ਕੀ ਹੈ, ਫਿਰ ਸਭ ਕੁਛ ਹੀ ਚੱਲ ਜਾਂਦਾ। ਆਪਣੇ ਗੁਰੂ ਮਹਾਰਾਜ ਨੇ ਇੰਨੀ ਇੰਨੀ ਮਿਹਨਤ ਕਰਕੇ, ਇੰਨੀ ਮੁਸ਼ਕਿਲਾਂ ਨਾਲ ਆਪਾਂ ਨੂੰ ਦਸਤਾਰ ਬਖਸ਼ੀ, ਆਪਾਂ ਉਹਨੂੰ ਹੀ ਕਟਾ ਦਈਏ।
ਹੋਰ ਵੀ ਬੱਚੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਦਸਤਾਰ ਦੀ ਮਹੱਤਤਾ ਦੱਸ ਰਿਹਾ ਦੂਜੇ ਲੋਕਾਂ ਨੂੰ ਵੀ।
ਸਾਨੂੰ ਸਭ ਨੂੰ ਅੰਮ੍ਰਿਤ ਛਕਣਾ ਚਾਹੀਦਾ, ਗੁਰੂ ਵਾਲੇ ਬਣਨਾ ਚਾਹੀਦਾ।
ਸੋ ਗੁਰੂ ਮਾਰਗ ਦਾ ਜਿਹੜਾ ਰਸਤਾ ਦੱਸਿਆ ਜਾ ਰਿਹਾ, ਗੁਰੂ ਸਾਹਿਬ ਨੇ ਜੋ ਪ੍ਰੇਰਨਾ ਦਿੱਤੀ ਉਸ ਤੇ ਜਿਹੜਾ ਚੱਲਣ ਦੀ ਅਪੀਲ ਵੀ ਕੀਤੀ ਜਾ ਰਹੀ ਆ। ਛੋਟੇ ਛੋਟੇ ਬੱਚਿਆਂ ਵੱਲੋਂ ਦਸਤਾਰਾਂ ਸਜਾਈਆਂ। ਇੱਥੇ ਹੀ ਜਿਹੜਾ ਸਰਾਭਾ ਨਗਰ ਕਿਪਸ ਮਾਰਕੀਟ ਦੇ ਜਿਹੜੇ ਦੁਕਾਨ, ਉਹਨਾਂ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਦਾ, ਤੇ ਅੱਜ ਜਿਹੜਾ ਇੱਥੇ ਦਸਤਾਰਾਂ ਦਾ ਲੰਗਰ ਜਿਹੜਾ ਚਲਾਇਆ ਗਿਆ, ਉਹਦੇ ਨਾਲ ਹੀ ਜਿਹੜੇ ਕਈ ਜਿਹੜੇ ਵੀਰ ਸੀ ਜਿਨ੍ਹਾਂ ਨੇ ਕੇਸ ਕੱਟੇ ਸੀ, ਉਹਨਾਂ ਨੇ ਵੀ ਅੱਜ ਇੱਥੇ ਦਸਤਾਰਾਂ ਸਜਾਈਆਂ ਤੇ ਉਹਨਾਂ ਨੇ ਵੀ ਜਿਹੜਾ ਕੇਸ ਰੱਖਣ ਦਾ ਪ੍ਰਣ ਪ੍ਰਣ ਵੀ ਕੀਤਾ। ਕੈਮਰਾਮੈਨ ਟਿੰਕਾ ਜੱਟ ਦੇ ਨਾਲ ਅਮਨਦੀਪ, Ludhiana Live.